ਸਾਨੂੰ ਕਹਿਤਾ ਵੀ ਚਵੇਂ ਸਾਡੇ ਕਤਲ ਕਰਦੀ, ਸਾਨੂੰ ਮਾਰਦੀ ਤੇ ਇਹ ਗੱਲ ਮੌਕਾ ਜੇ ਅਸੀਂ ਝੂਠਾ ਬੋਲਣਾ ਬੰਦ ਕਰ ਦਿੰਦਾ। ਉਹ ਛੱਲਣਾ ਕੁੱਟਦੀ ਬੰਬੂ ਹਰਿਆ ਨਹੀਂ ਭਾਈ ਦਾਖਲ ਕਰੀ ਵੀ ਆ।
ਠੀਕ ਹੈ ਕਹਿਣਾ।
ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ। ਇਹ ਕਹਿੰਦਾ ਤੂੰ ਐ ਬੋਲਦਾ, ਤੂੰ ਘਟੀਆ ਰਾਜ ਪ੍ਰਬੰਧ ਮੁਰਦਾਬਾਦ। ਕਿਸਾਨਾਂ ਦੀਆਂ ਗੱਲਾਂ ਬਾਤਾਂ ਨੂੰ ਭੱਜਣ ਵਾਲਾ ਬਲਕਾਰ ਸਿੱਧੂ ਮੁਰਦਾਬਾਦ। ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ ਗਾ,
ਕਮਰੇ ਪਾਏ 25 ਲੱਖ ਰੁਪਏ, 25 ਲੱਖ 19 ਹਜ਼ਾਰ ਦੀ ਗ੍ਰਾਂਟ ਆਈ ਹੈ 24-25 ਦੇ ਸੈਸ਼ਨ 'ਚ।
ਕਦੋਂ ਕਦੋਂ ਆਈ ਆ ਕਿਸੇ ਨੂੰ ਕੋਈ ਸਮਝ
ਯਾਰ ਪਤਾ ਉਦੋਂ ਲੱਗਦਾ ਹੁੰਦਾ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ
ਚਲੋ ਉਹ ਆਪਾਂ ਕਢਾ ਲੈਂਦੇ ਹਾਂ,
ਨਾ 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 ਇਹ ਜੇ
ਅੱਗੇ ਮੇਰੀ ਗੱਲ ਸੁਣੋ, ਅੱਗੇ ਕੀ ਹੁੰਦਾ, ਮੈਂ ਦੱਸ,
ਉਹ ਤੁਸੀਂ
ਅਸੀਂ ਕਹਿੰਦੇ
ਮੇਰੀ ਤਾਂ ਸੁਣ ਲਓ ਗੱਲ,
ਵੈਰੀਫਾਈ ਕਰ ਲਓ। ਉਹ ਆਪਾਂ ਕਢਾ ਲੈਂਦੇ ਬਾਇਓਡਾਟਾ, ਖੜ ਜਾਓ।
ਲੋਕਾਂ ਨੂੰ, ਜੇ ਅਸੀਂ ਸਾਡੇ ਕਮੇਟੀ ਸਾਡੇ ਵੀ ਧਿਆਨ ਚ ਹੋਣੀ ਚਾਹੀਦੀ ਹੈ ਗੱਲ।
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ,
ਟੀਚਰ ਪੂਰੇ।
ਚਲੋ ਤੁਸੀਂ ਜਵਾਬ ਦਿੰਦੇ ਆ, ਇਹ ਗੱਲ ਕਰ ਰਹੇ ਹੋ।
ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ, ਮੈਂ ਜਵਾਬ ਦਿੰਦਾ।
ਇਹ ਗੱਲ ਹਾਂ
ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐ ਪਤਾ ਲੱਗਦਾ ਸੀ, ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ, ਉਹਨੂੰ ਕੰਮ ਦਿੱਤਾ ਜਾਂਦਾ ਸੀ, ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਕੁ ਲਾ ਦਿਓ, ਇੰਨੇ ਕੁ ਰੱਖ ਲਓ। ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਏ।
ਇਹ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਆ, ਸਾਡੇ ਨਗਰ ਨਾਲ ਤੁਹਾਡਾ ਸੰਬੰਧ ਆ, ਤੁਹਾਡੀ ਭੂਆ ਦਾ ਪੁੱਤ ਵੀ ਆ, ਸਾਡੇ ਵੀ ਚਲੋ ਹੈਗੇ ਹੈਗੇ।
ਹਾਂ ਹਾਂ ਹਾਂ,
ਅਸੀਂ ਅੱਜ ਪੁੱਤ ਦੀ ਸਹੁੰ ਲੈ ਲਓ, ਕਿਸੇ ਕਾਰਨ ਕਰਕੇ ਪਤਾ ਨਹੀਂ ਕਿਵੇਂ ਤੇ ਨਹੀਂ ਭਾਵੇਂ ਕੁਛ ਹੋ ਜਾਂਦਾ
ਉਹ ਆਪਾਂ ਸਾਰੇ ਭਰਾ ਹੀ ਆ,
ਤੇ ਗਾਹਾਂ ਨੂੰ ਵੀ
ਨਹੀਂ ਵੇਖੋ,
ਕੰਮ ਤੇ ਹੀ ਬੈਠੇ ਆ,
ਇਹ ਦਰਸ਼ਨ ਹੈ ਜਾਂ ਹੋਰ ਆ ਜਾਂ
ਵੇਖੋ ਗੱਲ
ਫੇਰ ਵੀ ਕੋਈ ਕਮੇਟੀ ਤਾਂ ਬਣੀ ਹੋਊ ਪਿੰਡ ਦੀ ਯਾਰ, ਜੇ ਇੰਨਾ ਰੁਪਈਆ ਲੱਗਿਆ।
ਹੋਰ ਆ। ਜੇ ਸਾਡੀ ਅੱਜ ਗਲਤੀ ਨਿਕਲੀ ਸਾਨੂੰ ਬੰਦ ਕਰ ਦਿਓ।
ਉਹ ਭਰਾ ਹੀ ਆਪਾਂ ਤਾਂ
ਤੂੰ ਵੀ ਸਾਡਾ ਭਰਾ ਪਰਸ਼ੋਤਮ ਵੀ ਤੇ ਗੱਲ ਕਰੀ ਹੋਈ ਜਾਂਦਾ।
ਗੱਲ ਕਰੀ ਭਰਾ ਆਪਾਂ।
ਉਹ ਨਹੀਂ ਨਹੀਂ, ਆਪ ਭਰੱਪੇ ਨਾਲ ਹੀ ਗੱਲ ਕਰ ਚਲੋ ਬੋਲੋ ਨਾ ਕੁਛ।
ਚੱਲ ਕੋਈ ਨਹੀਂ, ਬਾਅਦ
ਅਸੀਂ ਵੀ ਕਿਸਾਨ ਆ।
ਉਹ ਨਹੀਂ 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 ਨਹੀਂ,
ਚ ਫਰਕ ਹੁੰਦਾ ਹੈ।
ਕਿਸਾਨ ਦਾ ਹੈਗੇ ਆ, ਪਰ ਤੁਸੀਂ ਹੱਲ ਵੀ ਕਰਾਓ ਜੀ।
ਉਹ ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਦੀ ਜ਼ਿੰਮੇਵਾਰੀ ਬਣਦੀ
ਦੇਖੋ, ਇੱਕ ਮਿੰਟ,
ਅੱਛਾ ਕੋ ਠੀਕ ਹੈ, ਮੈਂ ਸਿਆਣਾ ਬਿਆਣਾ ਹੈ।
ਆ ਇਹ। ਹਾਂ,
ਇੱਕ ਮਿੰਟ ਖੜ ਜਾਓ, ਨਹੀਂ ਦੋ
ਦੂਜੀ ਗੱਲ ਹੋਰ ਆ।
ਸ਼ਰਮ ਨਹੀਂ
ਹਾਂ
ਮਿੰਟ, ਇੱਕ ਮਿੰਟ ਸਾਡੀ ਗੱਲ ਹੋਰ ਸੁਣ ਲਓ ਜੀ।
ਮੰਨਦਾ।
ਹਾਂ,
ਦੇਖੋ ਸਾਡਾ ਰੋਸ ਹੈ ਤੁਹਾਡੇ
ਹੱਥ ਘੁੱਟਣ ਦਾ ਕੀ ਤਰੀਕਾ, ਗੱਲ ਕਰੋ।
ਇਹ ਤਾਂ ਹੁਣ ਉਹ ਤੇ ਕਰ ਰਿਹਾ ਯਾਰ।
ਤੱਕ, ਤੁਸੀਂ ਸਾਡੇ ਹਲਕੇ ਦੇ ਨੁਮਾਇੰਦੇ, ਖੜ ਜਾਓ 2 ਮਿੰਟ ਜੀ।
ਓਏ ਗੱਲ ਸੁਣ ਰਹੇ ਨੇ
ਸਾਡਾ ਰੋਸ ਹੈ ਤੁਹਾਡੇ ਤੱਕ ਵੀ ਤੁਸੀਂ ਇਸ ਹਲਕੇ ਦੇ ਨੁਮਾਇੰਦੇ ਆ।
ਤੁਸੀਂ ਨਹੀਂ
ਵੇਖੋ ਜੇ ਮੁੱਖ ਮੰਤਰੀ ਕੋਲੇ ਜਾਈਦਾ ਉੱਥੇ ਡਾਂਗਾਂ ਪੈਂਦੀਆਂ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਜੇ ਸੋਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ?
ਨਹੀਂ ਮੈਂ ਸੁਣ ਰਿਹਾ ਤਾਂ
ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ। ਜੇ ਨਹੀਂ ਸਾਡਾ ਹੱਲ ਹੋਊਗਾ, ਅਸੀਂ ਮਤਲਬ ਇਹ ਮੋਰਚੇ ਵੱਲੋਂ ਹੀ ਸੱਦਾ ਵੀ ਹਰੇਕ ਪਿੰਡ 'ਚ ਵੀ ਵਿਰੋਧ ਕਰਨਾ ਹੀ ਕਰਨਾ।
ਤੁਹਾਡਾ ਅਸੀਂ ਵਿਰੋਧ ਨਹੀਂ ਕਰ ਰਹੇ, ਤੁਸੀਂ ਕਹਦੇ ਵੀ ਮੇਰੇ
ਜਾਂ ਤੁਸੀਂ ਬਿਆਨ ਦੇ ਦਿਓ,
ਉਹ ਯਾਰ ਕਰ ਲੈਂਦੇ
ਸਾਡੇ ਬੱਸ ਦੀ ਗੱਲ ਕਰੀ ਗੱਲ।
ਖੜ ਜੀ,
ਗੱਲ ਕਰੀ ਜਾਂਦੇ ਆ।
ਗੱਲ ਤੇਰੇ ਨਾਲ ਕੋਈ ਜ਼ਿਆਦਾ ਹੋ ਜੂਗੀ।
ਜਾਂ ਤਾਂ ਤੁਸੀਂ ਇਹ ਕਹਿ ਦਿਓ ਤੁਹਾਡੀਆਂ
ਦੀਦੀ, ਉਹ ਵੀ ਆਗੂ ਆ ਸਾਡਾ, ਉਹ
ਕਿਉਂ ਐਵੇਂ ਹੌਸਲਾ ਰੱਖ, ਉਹ ਵੀ ਹੌਸਲਾ
ਉਹ ਫੇਰ
ਨੁਮਾਇੰਦਾ ਹੈ।
ਰੱਖੋ,
ਜਾਂ ਤਾਂ
ਕੋਈ ਨਹੀਂ,
ਅੱਗੇ ਕਰੀ ਜਾਂਦਾ ਨਾ ਗੱਲ।
ਨਹੀਂ ਕੋਈ ਨਹੀਂ, ਇਹ ਇਹਨਾਂ ਇਹ ਵੀ ਆਗੂ ਹੈ,
ਨਹੀਂ, ਕੋਈ ਨਹੀਂ, ਇੰਨੀ ਨਾ ਤੁਸੀਂ ਬੇਇੱਜ਼ਤੀ ਕਰੋ
ਕੋਈ ਨਹੀਂ ਮਹਾਰਾਜ ਜੀ।
ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਤੁਹਾਡੀਆਂ ਗੱਲਾਂ ਗਲਤ ਹੈ, ਮੈਂ ਮਤਲਬ ਬਿਆਨ ਨਹੀਂ ਦੇ ਸਕਦਾ, ਜਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਠੀਕ ਹੈ।
ਨਹੀਂ ਨਹੀਂ, ਫਿਰ ਆਹ ਕੀ ਤਰੀਕਾ ਗਾ?
ਦੇਖੋ ਜਿਹੜੀ ਅੱਜ ਗੱਲ ਹੋਈ ਹੈ, ਇਹਦਾ ਜਾ ਕੇ ਜਿਹੜਾ ਕੱਲ੍ਹ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਹੈ, ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਆਹ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ, ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ, ਤੁਹਾਡੀਆਂ ਸਾਰੀਆਂ ਗੱਲਾਂ ਰੱਖਾਂ। ਜਿਹੜਾ ਮਾੜਾ ਹੋਇਆ ਤਾਂ ਮਾੜਾ, ਮੈਂ ਵੀ ਕਹਿੰਦਾ ਮਾੜਾ ਹੋਇਆ।
ਨਹੀਂ, ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ, ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ।
ਕਿਰਪਾ ਕਰਕੇ ਤੁਸੀਂ ਇਹਦੇ ਚ ਇੰਟਰਫੀਅਰ ਕਰੋ, ਮਾੜਾ ਜਿਹਾ ਸੁਣੋ ਗੱਲ ਵਿੱਚ।
ਮੈਂ ਗੱਲ ਅੱਜ ਸੁਣੀ ਹੈ ਤੁਹਾਡੀ, ਇਹ ਗੱਲ ਅੱਗੇ ਜਾ ਕੇ ਦੇ।
ਇਹ ਮੈਂ ਉਹ ਤੁਹਾਡੇ ਭਗਵੰਤ ਮਾਨ ਨੇ ਸਾਡਾ ਕੀ ਕਰਨਾ ਹੈ? ਮੀਟਿੰਗ ਦੇ ਕੇ ਵਿਚਾਰਿਓਂ ਭੱਜ ਗਿਆ।
ਬਾਕੀ ਕਣਕਾਂ ਦਾ ਵੀ, ਮੰਡੀਆਂ ਦਾ।
ਦੇਖੋ ਤੁਸੀਂ
ਕਿੰਨੇ ਮਜ਼ਦੂਰਾਂ ਨਾਲ
ਝੋਨੇ ਦਾ ਮਾਮਲਾ
ਇਹ ਜਿਹਾ ਕਿਸੇ ਮੰਤਰੀ ਨੇ ਨਹੀਂ ਕੀਤਾ ਸਾਡੇ ਆਗੂਆਂ ਨਾਲ, ਜਿਹਦੀ ਉਹਨਾਂ ਨੇ ਬੇਅਦਬੀ ਕਰਕੇ ਮੋੜੇ ਆ।
ਚੱਲ ਤਾਂ ਗੱਲ ਹੋ ਗਈ, ਗੱਲ ਹੋ ਗਈ। ਦੇਖੋ ਆਪਣੀ ਸਾਰੀਆਂ ਮੈਂ ਕਰੂੰਗਾ, ਮੈਂ ਦੇਖੋ ਕੱਲਾ ਮੈਂ ਥੋੜ੍ਹਾ ਕਰੂੰ, ਸਾਰੇ ਐਮਐਲਏ ਸਾਹਿਬਾਂ ਕੋਲ ਜਾ ਰਿਹਾ, ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰਿਆਂ ਕੋਲ ਜਾ ਰਹੀਆਂ ਜਥੇਬੰਦੀਆਂ, ਵੱਖ-ਵੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਉੱਥੇ, ਕਿਉਂਕਿ ਅਸੀਂ ਕਿਹੜਾ ਸਾਡਾ ਜੀ ਕਰਦਾ ਵੀ ਇੱਥੇ
ਠੀਕ ਆ, ਇਹ ਆਪਦੀ ਸਰਕਾਰ ਨਾਲ ਗੱਲ ਕਰਨਾ। ਫਿਰ ਨਾਲ ਇਹ ਵੀ ਹਾਂ, ਇਹ ਸਾਡਾ ਰੌਲਾ ਸੈਂਟਰ ਸਰਕਾਰ ਨਹੀਂ, ਤੁਹਾਡੀ ਸਰਕਾਰ ਨਾਲ ਕੋਈ ਰੌਲਾ ਨਹੀਂ, ਪਰ ਤੁਹਾਡੀ ਸਰਕਾਰ ਵਿੱਚ ਵਾਧੂ ਦਾ ਅੜੀ ਹੈ, ਸਾਡਾ ਨੁਕਸਾਨ ਕੀਤਾ ਕਰੋੜਾਂ ਦਾ, ਇਸ ਲਈ ਸਾਡਾ
ਆਪਾਂ ਗੱਲ ਇਹੀ ਕਹਿੰਦੇ ਆ, ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਭਿੜੀਏ, ਸਾਡੇ ਭਰਾ ਤੁਸੀਂ ਸਰਕਾਰ ਜੋ।
ਨਹੀਂ, ਵੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਨੂੰ ਚਾਹੀਦਾ।
ਅਸੀਂ ਜਾ ਕਹਾਂਗੇ ਜਾ ਕੇ।
ਪਰ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਗੁਣ ਗਾਓਗੇ, ਉਦੋਂ ਸਾਡਾ ਸਰਕਾਰ ਪ੍ਰਤੀ ਰੋਸ ਹੈਗਾ ਹੀ। ਇਹ ਵੀ ਤੁਹਾਨੂੰ
ਚਲੋ ਚਲੋ।
ਦੇਖੋ ਬੇਟੇ, ਅਸੀਂ ਤਾਂ ਵੋਟਾਂ ਤੁਹਾਨੂੰ ਪਾਈਆਂ, ਤੁਹਾਡੇ ਨਾਲ ਹੀ ਸਾਡਾ ਰੌਲਾ ਹੈ। ਸੁਣ ਲਓਗੇ ਤਾਂ ਵਧੀਆ ਹੈ, ਨਾ ਸੁਣੋਗੇ ਤੁਹਾਡੀ ਮਰਜ਼ੀ ਹੈ।
ਮਾਤਾ ਬਾਈ
ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ, ਜਿੱਥੇ ਆਓਗੇ ਬਹਿ ਜਾਂਗੇ।
ਮਾਤਾ, ਇੱਕ ਗੱਲ ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਜੀ, ਪੰਜ ਵਾਰੀ ਤਾਰਾਂ ਪੱਟ ਗਏ।
ਕੁੱਟ ਲਓ, ਮਾਰ ਲਓ।
ਤੁਹਾਡੇ ਪਿੰਡ ਹੀ ਆ?
ਛੋਡਾ ਪਿੰਡਾਂ ਨੇ ਪੂਲਾ ਜਿੱਥੇ।
ਮੈਂ ਤਾਂ ਇੱਥੇ ਰਾਮਪੁਰੇ ਰਹਿੰਦਾ। ਨਹੀਂ, ਪੰਜ ਮੇਰੇ ਕੋਲੇ ਆਇਆ ਤਾਂ ਤੂੰ ਦੱਸਿਆ।
ਝਾੜ ਤਾਂ ਬੱਲਾ।
ਥਾਣੇ ਤੇ ਆਨੇ ਹੋਰ।
ਬੱਲਾ ਝਾੜ।
ਥਾਣੇ ਫਿਰ ਉੱਥੋਂ ਦਾ ਐਸਐਚਓ ਰਾਮਪੁਰੇ ਸ਼ਹਿਰ ਚ ਕਿਹੜੀਆਂ ਮੋਟਰਾਂ
ਜੀ? ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਆ ਸਾਡਾ।
ਬੁਰਾ ਮੇਰੇ ਕੋਲੇ ਆਏ ਤੂੰ ਆ ਕਹਿ ਦੂੰ, ਮੈਂ ਐਮਐਲਏ ਨੂੰ ਮੈਂ ਕਹਿ ਦੂੰ।
ਬਹੁਤ ਵਾਰੀ ਗਏ ਆ ਜੀ ਅਸੀਂ।
ਮੇਰੇ ਕੋਲੇ ਮੇਰੇ ਕੋਲੇ ਕਦੇ ਆਇਆ ਤੂੰ?
ਸਾਡੇ ਨੇੜੇ ਨੇ ਹੁਣ। ਮਹਾਰਾਜ ਪਿੰਡ ਆ ਜੀ ਮੇਰਾ।
ਮੇਰੇ ਕੋਲੇ ਕਿੱਥੇ ਆਇਆ? ਦਰਵਾਜ਼ੇ ਖੁੱਲੇ ਆ ਬਹੁਤ।
ਬਸ ਅੱਜ ਤੁਹਾਡੇ ਕੋਲੇ ਆ ਗਏ, ਹੁਣ ਹੱਲ ਕਰ ਦਿਓ, ਹੁਣ ਹੱਲ ਕਰ ਦਿਓ ਬੇਟੇ, ਠੀਕ ਹੈ?
ਸਿਰ ਤੇ ਹੱਥ ਧਰਦਾ ਕਰ ਮਾਂ, ਇੱਥੇ ਸਿਰ ਤੇ ਹੱਥ ਧਰਦਾ
ਮੈਂ ਨਹੀਂ ਜਿਉਂਦਾ ਵਾ ਤਾਂ ਮੇਰੀ ਉਮਰ ਵੀ ਤੈਨੂੰ ਲੱਗੇ।
ਉਹ ਸਿਰ ਤੇ
ਸਾਡਾ ਕੋਈ ਦੁੱਖ ਹੀ ਨਹੀਂ ਤੂੰ।
ਕਿਰਪਾ ਕਰਕੇ ਹੱਲ ਕਰਿਓ ਸਾਨੂੰ।
ਕੋਈ ਨਹੀਂ।
ਉਹ ਸਿਰ ਤੇ ਹੱਥ ਧਰ ਕੇ ਤੋਰਿਆ ਸੀ ਤੁਹਾਨੂੰ, ਤੁਹਾਡੇ ਨਾਲ ਖੜੇ ਆ।
ਅਸੀਂ ਤਾਂ ਜਿੱਤੇ।
ਜਦੋਂ ਆਪਾਂ ਕਿਉਂ ਵੀ ਜਦੋਂ ਬਾਰਡਰ ਬਾਕਸ ਤੋਂ ਬੰਦਾ ਲਾਇਆ, ਉਦੋਂ ਇਕੱਠੇ ਸੀ ਆਪਾਂ।
ਹੁਣ ਵੀ ਧਰ ਕੇ ਰੱਖੇ। ਮੈਂ ਸੁਨੇਹਾ ਲੈ ਕੇ
ਤੁਸੀਂ ਹੁਣ ਹਵਾ ਚ ਉੱਚੀ ਨਹੀਂ ਨਹੀਂ, ਫਰਕ ਪੈ ਗਿਆ ਤੁਹਾਡਾ, ਐ ਨਹੀਂ ਹੈਗਾ।
ਨਹੀਂ ਹੋਇਆ। ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।